ਮਾਂ ਦੀ ਚਿਖਾ 'ਤੇ ਲਿਟ ਕੇ ਪੁੱਤ ਕਹਿੰਦਾ, ਪਹਿਲਾਂ ਗਹਿਣੇ ਦਿਓ ਫ਼ੇਰ ਮੈਂ ਸੰਸਕਾਰ ਹੋਣ ਦਿਊਂਗਾ। ਆਹ ਦੇਖ ਲਓ ਕਲ*ਯੁਗੀ ਪੁੱਤ ਦਾ ਸ਼ਰਮਨਾਕ ਕਾਰਾ, ਮਾਂ ਪੁੱਤ ਦੇ ਰਿਸ਼ਤੇ ਨੂੰ ਕਰ ਦਿੱਤਾ ਤਾਰ-ਤਾਰ। ਤੁਸੀਂ ਵੀ ਦੇਖੋ ਇਹ ਵੀਡੀਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਕੀ ਐਸਾ ਹੁੰਦਾ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰਿਓ, ਜੋ ਕਿ ਜੈਪੁਰ ਦੇ ਵਿਰਾਟ ਨਗਰ ਤੋਂ ਸਾਹਮਣੇ ਆਈ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਨੂੰ ਬਿਲਕੁਲ ਖਤਮ ਕਰ ਦਿੱਤਾ। ਮਾਂ ਦੀ ਚਿਖਾ 'ਤੇ ਲਿਟ ਕੇ ਪੁੱਤ ਕਹਿੰਦਾ, ਪਹਿਲਾਂ ਗਹਿਣੇ ਦਿਓ ਫ਼ੇਰ ਮੈਂ ਸੰਸਕਾਰ ਹੋਣ ਦਿਊਂਗਾ। ਆਹ ਦੇਖ ਲਓ ਕਲ*ਯੁਗੀ ਪੁੱਤ ਦਾ ਸ਼ਰਮਨਾਕ ਕਾਰਾ, ਮਾਂ ਪੁੱਤ ਦੇ ਰਿਸ਼ਤੇ ਨੂੰ ਕਰ ਦਿੱਤਾ ਤਾਰ-ਤਾਰ। ਤੁਸੀਂ ਵੀ ਦੇਖੋ ਇਹ ਵੀਡੀਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਕੀ ਐਸਾ ਹੁੰਦਾ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰਿਓ, ਜੋ ਕਿ ਜੈਪੁਰ ਦੇ ਵਿਰਾਟ ਨਗਰ ਤੋਂ ਸਾਹਮਣੇ ਆਈ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਨੂੰ ਬਿਲਕੁਲ ਖਤਮ ਕਰ ਦਿੱਤਾ। ਮਾਂ ਦੀ ਚਿਖਾ 'ਤੇ ਲਿਟ ਕੇ ਪੁੱਤ ਕਹਿੰਦਾ, ਪਹਿਲਾਂ ਗਹਿਣੇ ਦਿਓ ਫ਼ੇਰ ਮੈਂ ਸੰਸਕਾਰ ਹੋਣ ਦਿਊਂਗਾ। ਆਹ ਦੇਖ ਲਓ ਕਲ*ਯੁਗੀ ਪੁੱਤ ਦਾ ਸ਼ਰਮਨਾਕ ਕਾਰਾ, ਮਾਂ ਪੁੱਤ ਦੇ ਰਿਸ਼ਤੇ ਨੂੰ ਕਰ ਦਿੱਤਾ ਤਾਰ-ਤਾਰ। ਤੁਸੀਂ ਵੀ ਦੇਖੋ ਇਹ ਵੀਡੀਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਕੀ ਐਸਾ ਹੁੰਦਾ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰਿਓ, ਜੋ ਕਿ ਜੈਪੁਰ ਦੇ ਵਿਰਾਟ ਨਗਰ ਤੋਂ ਸਾਹਮਣੇ ਆਈ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਨੂੰ ਬਿਲਕੁਲ ਖਤਮ ਕਰ ਦਿੱਤਾ। ਮਾਂ ਦੀ ਚਿਖਾ 'ਤੇ ਲਿਟ ਕੇ ਪੁੱਤ ਕਹਿੰਦਾ, ਪਹਿਲਾਂ ਗਹਿਣੇ ਦਿਓ ਫ਼ੇਰ ਮੈਂ ਸੰਸਕਾਰ ਹੋਣ ਦਿਊਂਗਾ। ਆਹ ਦੇਖ ਲਓ ਕਲ*ਯੁਗੀ ਪੁੱਤ ਦਾ ਸ਼ਰਮਨਾਕ ਕਾਰਾ, ਮਾਂ ਪੁੱਤ ਦੇ ਰਿਸ਼ਤੇ ਨੂੰ ਕਰ ਦਿੱਤਾ ਤਾਰ-ਤਾਰ। ਤੁਸੀਂ ਵੀ ਦੇਖੋ ਇਹ ਵੀਡੀਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਕੀ ਐਸਾ ਹੁੰਦਾ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰਿਓ, ਜੋ ਕਿ ਜੈਪੁਰ ਦੇ ਵਿਰਾਟ ਨਗਰ ਤੋਂ ਸਾਹਮਣੇ ਆਈ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਨੂੰ ਬਿਲਕੁਲ ਖਤਮ ਕਰ ਦਿੱਤਾ। ਮਾਂ ਦੀ ਚਿਖਾ 'ਤੇ ਲਿਟ ਕੇ ਪੁੱਤ ਕਹਿੰਦਾ, ਪਹਿਲਾਂ ਗਹਿਣੇ ਦਿਓ ਫ਼ੇਰ ਮੈਂ ਸੰਸਕਾਰ ਹੋਣ ਦਿਊਂਗਾ। ਆਹ ਦੇਖ ਲਓ ਕਲ*ਯੁਗੀ ਪੁੱਤ ਦਾ ਸ਼ਰਮਨਾਕ ਕਾਰਾ, ਮਾਂ ਪੁੱਤ ਦੇ ਰਿਸ਼ਤੇ ਨੂੰ ਕਰ ਦਿੱਤਾ ਤਾਰ-ਤਾਰ। ਤੁਸੀਂ ਵੀ ਦੇਖੋ ਇਹ ਵੀਡੀਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਕੀ ਐਸਾ ਹੁੰਦਾ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰਿਓ, ਜੋ ਕਿ ਜੈਪੁਰ ਦੇ ਵਿਰਾਟ ਨਗਰ ਤੋਂ ਸਾਹਮਣੇ ਆਈ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਨੂੰ ਬਿਲਕੁਲ ਖਤਮ ਕਰ ਦਿੱਤਾ। ਮਾਂ ਦੀ ਚਿਖਾ 'ਤੇ ਲਿਟ ਕੇ ਪੁੱਤ ਕਹਿੰਦਾ, ਪਹਿਲਾਂ ਗਹਿਣੇ ਦਿਓ ਫ਼ੇਰ ਮੈਂ ਸੰਸਕਾਰ ਹੋਣ ਦਿਊਂਗਾ। ਆਹ ਦੇਖ ਲਓ ਕਲ*ਯੁਗੀ ਪੁੱਤ ਦਾ ਸ਼ਰਮਨਾਕ ਕਾਰਾ, ਮਾਂ ਪੁੱਤ ਦੇ ਰਿਸ਼ਤੇ ਨੂੰ ਕਰ ਦਿੱਤਾ ਤਾਰ-ਤਾਰ। ਤੁਸੀਂ ਵੀ ਦੇਖੋ ਇਹ ਵੀਡੀਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਕੀ ਐਸਾ ਹੁੰਦਾ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰਿਓ, ਜੋ ਕਿ ਜੈਪੁਰ ਦੇ ਵਿਰਾਟ ਨਗਰ ਤੋਂ ਸਾਹਮਣੇ ਆਈ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਨੂੰ ਬਿਲਕੁਲ ਖਤਮ ਕਰ ਦਿੱਤਾ।
ਮਾਂ ਦੀ ਚਿਖਾ 'ਤੇ ਲਿਟ ਕੇ ਪੁੱਤ ਕਹਿੰਦਾ, ਪਹਿਲਾਂ ਗਹਿਣੇ ਦਿਓ ਫ਼ੇਰ ਮੈਂ ਸੰਸਕਾਰ ਹੋਣ ਦਿਊਂਗਾ। ਆਹ ਦੇਖ ਲਓ ਕਲ*ਯੁਗੀ ਪੁੱਤ ਦਾ ਸ਼ਰਮਨਾਕ ਕਾਰਾ, ਮਾਂ ਪੁੱਤ ਦੇ ਰਿਸ਼ਤੇ ਨੂੰ ਕਰ ਦਿੱਤਾ ਤਾਰ-ਤਾਰ। ਤੁਸੀਂ ਵੀ ਦੇਖੋ ਇਹ ਵੀਡੀਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਗੁੱਸਾ ਆ ਜਾਵੇਗਾ। ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਕੀ ਐਸਾ ਹੁੰਦਾ ਹੈ? ਤੁਸੀਂ ਵੀ ਇਸ ਵੀਡੀਓ ਨੂੰ ਦੇਖੋ, ਸ਼ੇਅਰ ਜ਼ਰੂਰ ਕਰਿਓ, ਜੋ ਕਿ ਜੈਪੁਰ ਦੇ ਵਿਰਾਟ ਨਗਰ ਤੋਂ ਸਾਹਮਣੇ ਆਈ ਹੈ, ਜਿਸ ਨੇ ਰਿਸ਼ਤਿਆਂ ਦੀ ਮਰਿਆਦਾ ਨੂੰ ਬਿਲਕੁਲ ਖਤਮ ਕਰ ਦਿੱਤਾ।